ਸਾਧੂ ਹੋਏ ਤੇ ਅਗਤਾਰ ਨਗਮਾਈਂ ਤੇ ਸਾਧੂ ਹੋਏ ਤੇ ਅਗਤਾਰ ਨਗਮਾਈਂ ਤੇ ਸਾਧੂ ਹੋਏ ਗਿਆਨ ਦੀ ਜੁਰੀ ਹੈ ਸਾਧੂ ਹਰ ਸਾਲ ਆਨੇ ਉਹ ਦਿੱਲੀ ਤੋਂ ਸਾਡੇ ਦਿੱਲੀ ਦੀ ਸੰਗਤ ਪੂਰੀ ਆਦੀ ਹੈ ਉਹ ਪੂਰਾ ਜੇ ਲੰਗਰ ਦਾ ਇੰਤਜ਼ਾਮ ਕਰਦੀ ਹੈ ਹਰ ਸਾਲ ਉਹ ਕੀਰਤਨ ਦਰਬਾਰ ਹਰ ਸਾਲ ਕਰਾਦੇ ਸਾਡੇ ਦਿੱਲੀ ਦੇ ਨੌਜਵਾਨ ਮੁੰਡੇ ਸੀਸਗੰਜ ਦੇ ਹੈਗੇ ਨਾ ਸੀਸਗੰਜ ਜੁੜਾ ਕਰਦੇ ਮੁੰਡੇ ਨਾ ਤੇ ਸਾਰੇ ਇੱਥੇ ਜਾ ਕੇ ਹਰ ਸਾਲ ਪ੍ਰੋਗਰਾਮ ਆਜ ਕੋ ਨਹੀਂ ਅੱਜ ਕਿੰਨੇ ਸਾਲ ਹੋ ਗਏ ਪ੍ਰੋਗਰਾਮ ਕਰਾਉਂਦੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਹੋ ਰਿਹਾ ਹੈ ਪੁਰ ਤੇਹਰ ਬਾਦਰ ਸਾਹਿਬ ਜਿੰਨੇ ਵੀ ਗੁਰੂ ਮਹਾਰਾਜ ਦੇ ਜਨਮ ਸਥਾਨ ਉੱਤੇ ਸਭ ਜਗਾ ਜਾ ਕੇ ਸਾਡੇ ਦਿੱਲੀ ਦੇ ਨੌਜਵਾਨ ਮੁੰਡੇ ਸੀਟ ਕਰਕੇ ਲੰਗਰ ਲਾਂਦੇ ਨੇ ਔਰ ਕੀਰਤਨ ਦਰਬਾਰ ਵੀ ਕਰਾਂਦੇ ਨੇ ਗੁਰੂ ਰਾਮਦਾਸ ਦੇ ਗੁਰਪੁਰਸ ਤੇ ਵੀ ਇਹ ਲੰਗਰ ਲੰਗਰ ਦੇ ਵਿੱਚ ਹੀ ਲਾਂਦੇ ਬਾਹਰ ਨਹੀਂ ਲਾਂਦੇ ਦੁਕਾਨ ਤੇ ਲੰਗਰ ਦੇ ਵਿੱਚ ਹੀ ਲੱਗਦੀ ਹੈ ਜਿੰਨੀ ਲੱਕਰ ਬਣਦਾ ਸੋ ਲੱਕਰ ਜੀ ਬਣਾ ਕੇ ਦੇ ਤੁਸੀਂ ਅੰਮ੍ਰਿਤਸਰ ਦੇ ਵਿੱਚ ਆਏ ਹੋ ਸੇਵਾ ਕਰ ਰਹੇ ਹੋ ਇਸੇ ਪਾਰੇ ਤੁਸੀਂ ਅੰਮ੍ਰਿਤਸਰ ਵਾਸੀਆਂ ਨੂੰ ਕੀ ਇੱਕ ਮੈਸੇਜ ਹੋਗੇ ਅਸੀਂ ਇਹ ਜੀ ਦਿਆਂਗੇ ਕਿ ਮਹਾਰਾਜ ਸਾਹਿਬ ਨੂੰ ਚੇਤੀ ਕਲਾਈ ਰੱਖੇ ਪ੍ਰतेक ਬਾਦਰ ਸਾਹਿਬ ਦਾ ਗੁਰਪੁਰੇ ਅੰਮ੍ਰਿਤਸਰ ਵਾਲੇ ਵੀ ਸ੍ਰੀ ਸੇਵਾ ਕਰਨ ਦੇ ਲਈ ਵੇਲੇ ਆ ਕੇ ਕਰਦੇ ਹੋਗੇ ਕਹਿਲ ਵਾਹ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਪਰ ਸੀਖਨ ਜੋੜਾ ਕਰਦੇ ਕਾਫੀ ਮੁੰਡੇ ਆਨੇ ਆ 25 30 35 ਬੰਦੇ ਆਨੇ ਆ ਜਿਹੜੇ ਜਿਹੜੇ ਸਾਡੇ ਹੈਡ ਆਪਣਾ ਸਵਾਮੀ ਜੀ ਆਗੇ ਜਗਦੀਸ਼ ਸਿੰਘ ਜੀ ਸਵਾਮੀ ਉਹ ਇਹ ਸਾਰਾ ਸੰਭਾਲਦੇ ਲੰਗਰ ਉੱਪਰ ਸਾਡੇ ਕਾਲਾ ਵੀਰ ਜੀ ਅਗੇ ਐਵੇਂ ਜਿੱਦਲੀ ਕੋਈ ਆਨੇ ਇੱਕ ਗਵਾਮੀ ਵੀਰ ਜੀ ਅਗੇ ਜੇ ਇੱਕ ਆਪਣਾ ਰਮੇਸ਼ ਵੀਰ ਜੀ ਵਕੀਲ ਸਾਹਿਬ ਕਬੂਰ ਸਾਹਿਬ ਕਮਲ ਗੌਰਮਿੰਟ ਛੋਟੀ ਗੌਰਮਿੰਟ ਉਹ ਵੀ ਦਿੱਲੀ ਤੋਂ ਆਂਦੇ ਸਾਰੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੇ ਆ ਕੇ ਸੇਵਾ ਕਰਦੇ ਨੇ ਅਤੇ ਗੁਰਦੇਵ ਬਾਦਲ ਦੇ ਦਰਦੀ ਵੀ ਬੜੀ ਸੇਵਾ ਕਰਦੇ ਨੇ ਜੀ ਕਬੂਰ ਸਾਹਿਬ ਵੀ ਇਹਨਾਂ ਦਾ ਰੋਜ਼ ਦਾ 2 ਘੰਟਾ 2 ਘੰਟੇ ਸੇਵਾ ਹੈ ਕਿਉਂਕਿ ਇਹ ਉੱਥੇ ਵੀ ਨਾਨਕ ਨਹੀਂ ਪਾਉਂਦੇ ਉੱਥੇ ਦੇ ਪੱਕੇ ਸੇਵਾਦਾਰ ਉਹ ਜੋ ਸਾਡੇ ਜਥੇ ਹੈ ਨਾ ਇਹਨੂੰ ਜੋ ਕੁਝ ਮਿਲਿਆ ਨਾ ਉਹ ਮੇਰੇ ਪ੍ਰਤੀਕ ਬਾਦਲ ਕੋਲ ਮਿਲਿਆ। ਇਹਨੂੰ ਪ੍ਰਤੀਕ ਬਾਦਲ ਕੋਲ ਮਿਲਿਆ ਉਹ ਜੰਗਲੀ ਕਿਤੋਂ ਨਹੀਂ ਮਿਲਿਆ। ਬੋਲੇ ਸੋਨਿਆ ਅਸੀਂ ਬੜਾ ਡਰ ਕੋਈ ਨਹੀਂ ਆਗਾ। ਵਾਈਡ ਰੂਮ ਕੀ ਦਾ ਹਰਨ ਸਾਹਿਬ ਦੇ ਨੇ ਦੇ ਭਾਜੀ ਵੀ ਆ ਕੇ ਬਿਲਕੁਲ ਨਹੀਂ ਆਇਆ ਮੇਰਾ ਨਾਮ ਤੇ ਤੇ ਕਦੇ ਨਹੀਂ ਨੂੰ ਇਹ ਬਦਲ ਆਲਮ ਦੇ ਜੋਖੇ ਮੇਰੇ ਆਪਣਾ ਨਿਵਾਸ ਹੈ ਦੱਸ ਦੱਸ ਰਿਹਾ ਰਿਹਾ ਹੈ ਕਿਹਾ ਉਹ ਤੇ ਸਭ ਨੂੰ ਪੜਾ ਗਏ ਨੂੰ ਨਵੇਂ ਬਾਗਾਂ ਦੇਖਵਾਉਣ ਵਾਲਾ ਹੈ ਨਾ ਆਪਾਂ ਨੂੰ ਇੱਕ ਵਾਰਾ ਦਿੱਤੀ ਹੈ ਹਨਾਉਂ ਹਿੱਟ ਵੇਰਾ ਬੰਦੇ ਲਾਨ ਵਾਲੇ ਨੂੰ ਦੇਖੋ ਆ ਗਏ ਸੀ ਮੱਖਣ ਜਿਹੜਾ ਆ ਰਿਹਾ ਹੈ ਦਾ ਵੇਰਾ ਬੰਦੇ ਲਾਨ ਵਾਲੇ ਨੂੰ ਚਾਹੇ ਜੈ ਗੁਰੂ ਮਹਾਰਾਜ ਵੇਲੇ ਪੱਤੇ ਲਾਨ ਲੇਗਾ ਇਹ ਦੁਬਾਰਾ ਕਰ ਦੋ ਜੀ ਜੀ ਜੋੜਾ ਘਰ ਦਿੱਲੀ ਤੋਂ ਅਸੀਂ ਆਏ ਆਂ ਇਹ ਸਾਰੀ ਰੰਗਤ ਇਹ ਸਾਰੀ ਸੇਵਾ ਜੋ ਵੀ ਹੈ ਇਹ ਪਿੱਲੀ ਆਲਿਆ ਵੱਲੋਂ ਚਲਾਈ ਜਾ ਰਹੀ ਹੈ ਇਹ ਹਰ ਸਾਲ ਅਸੀਂ ਪੀਆਂ ਪਿੱਛੇ ਵੀ ਸ਼ਾਦਤੋਂ ਇਹ ਸੇਵਾ ਦੇ ਸਾਥ ਗੁਰੂ ਮਹਾਰਾਜ ਦੀਪਾ ਕਰਨ ਤੇ ਹਰ ਸਾਲ ਆਉਂਦੇ ਰਹੀਏ ਕਿ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤ ਦੇ ਨਾਲ ਆਈਏ ਗੁਰੂ ਮਹਾਰਾਜ ਸੇਵਾ ਕਰਵਾਈ ਜਾਵੇ ਵਾਇਟ ਚੀਕਾ ਖਾਤਸਾ ਵਾਇਟ